ਤਾਂ ਇਸ ਵੇਲੇ ਅਸੀਂ ਸ਼ਿਸ਼ਰਾਂ ਪਿੰਡ ਦੇ ਵਿੱਚ ਖੜੇ ਹੋਏ ਹਾਂ, ਉੱਚੀ ਬਸੀ ਜਿੱਥੇ ਫੌਜੀ ਕੈਂਪ ਹੈ, ਉਸ ਦੇ ਉੱਤੇ ਕਾਫੀ ਸਾਰੇ ਜਿਹੜੇ ਆ ਡਰੋਨ ਨਾਲ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਉਹ ਸਾਰੇ ਡਰੋਨ ਜਿਹੜੇ ਆ ਉਹ ਖਤਮ ਕੀਤੇ ਜਾ ਰਹੇ, ਪਰ ਉਸ ਦਾ ਕਿਤੇ ਨਾ ਕਿਤੇ ਨੁਕਸਾਨ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਝੱਲਣਾ ਪੈ ਸਕਦਾ ਜਾਂ ਫਿਰ ਉਸ ਦੀਆਂ ਨਿਸ਼ਾਨਦੇਹੀਆਂ ਉਹ ਦੇਖੀਆਂ ਜਾ ਸਕਦੀਆਂ ਨੇ। ਸ਼ਿਸ਼ਰਾਂ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਧਮਾਕਾ ਹੋਇਆ, ਜਿਸ ਤਰੀਕੇ ਦੇ ਨਾਲ ਚਾਰੇ ਪਾਸੇ ਧੂੰਆਂ ਧੂੰਆਂ, ਮਿੱਟੀ ਤੇ ਮਿੱਟੀ ਹੋਈ, ਇੱਥੋਂ ਦੇ ਲੋਕ ਬਹੁਤ ਹੀ ਜ਼ਿਆਦਾ ਸਹਿਮੇ ਹੋਏ ਨੇ, ਡਰੇ ਹੋਏ ਨੇ, ਕਿਉਂਕਿ ਇਹ ਖੌਫਨਾਕ ਮੰਜ਼ਰ ਜਿਸ ਦੀ ਸ਼ੁਰੂਆਤ ਹੋਈ ਹੈ, ਜੇਕਰ ਇਹ ਅੱਗੇ ਵਧਿਆ ਤਾਂ ਬੇਹੱਦ ਜਿਹੜਾ ਮੰਜ਼ਰ ਇਹ ਖੌਫਨਾਕ ਹੋਵੇਗਾ ਤੇ ਆਉਣ ਵਾਲੇ ਸਮੇਂ 'ਚ ਇਸ ਦੇ ਨੁਕਸਾਨ ਵੀ ਬਹੁਤ ਵੱਡੇ ਹੋ ਸਕਦੇ ਨੇ। ਇੱਥੇ ਸਾਰੇ ਲੋਕ ਮੌਜੂਦ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿੰਨੇ ਕੁ ਵਜੇ ਹੋਇਆ ਤੇ ਕਿਹੋ ਜਿਹਾ ਮਾਹੌਲ ਸੀਗਾ? ਕੋਈ ਆਵਾਜ਼ ਆਈ, ਧਮਾਕਾ ਹੋਇਆ, ਕਿਵੇਂ?
ਆਵਾਜ਼ ਬਹੁਤ ਜ਼ਬਰਦਸਤ ਆਈ ਆ। ਇਹ ਕੋਈ 4:45 ਵਜੇ ਦੇ ਕਰੀਬ ਹੋਇਆ।
ਤੇ ਉਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਰਾਤ ਨੂੰ ਘਟਨਾਵਾਂ ਵਾਪਰਨੀਆਂ ਸੀ, ਅਟੈਕ ਹੋ ਰਹੇ ਸੀਗੇ, ਤਾਂ ਅੰਦਾਜ਼ਾ ਸੀਗਾ ਕਿ ਇਸ ਤਰ੍ਹਾਂ ਦਾ ਅਟੈਕ ਇੱਧਰ ਵੀ ਹੋ ਸਕਦਾ?
ਅੰਦਾਜ਼ਾ ਤਾਂ ਹੈ ਸੀ, ਪਰ ਅਸੀਂ ਕਿਤੇ ਪਿੱਛੇ ਪਿੱਛੇ ਹੋਣਾ ਬਾਰਡਰ ਤੇ ਲੱਗ ਲੱਗ ਜੀ, ਪਰ ਇਹ ਤਾਂ ਸਾਡੇ ਪਿੰਡ 'ਚ ਹੀ ਆ ਕੇ ਵੜਿਆ ਆਵੜਿਆ ਕੰਮ। ਦੁਨੀਆ ਬਹੁਤ ਡਰੀ ਪਈ ਆ ਤੇ ਪ੍ਰਸ਼ਾਸਨ ਵੱਲੋਂ ਵੀ ਵਾਹਵਾ ਸਖਤੀ ਹੋ ਰਹੀ ਆ, ਪਰ ਅਸੀਂ ਵੀ ਕਰ ਰਹੇ ਹਾਂ ਹੁਣ। ਜਿਹੜੇ ਐਕਸਰਸਮੈਨ ਜਿੰਨੇ ਵੀ ਆ ਕੇ ਸਾਰੇ ਰਾਤ ਨੂੰ ਲਾਈਟਾਂ ਲੂਟਾਂ ਬੰਦ ਕਰਾਈ ਦੀਆਂ ਵੀ ਨਾ ਬਾਹਰ ਨਿਕਲੋ ਤੁਸੀਂ।
ਲੋਕ ਫਿਰ ਵੀ ਗੱਡੀਆਂ ਲੈ ਕੇ ਰਾਤ ਨੂੰ ਘੁੰਮ ਰਹੇ ਹੁੰਦੇ, ਲਾਈਟਾਂ ਜਗ ਰਹੀਆਂ ਹੁੰਦੀਆਂ।
ਇੰਨੇ ਨਹੀਂ ਘੁੰਮਦੇ, ਪਰ ਫਿਰ ਵੀ ਕਈ ਐਮਰਜੈਂਸੀ ਕਰਾਂ ਕਿਸੇ ਨੂੰ ਜਾਣਾ ਹੀ ਪੈਂਦਾ, ਪਰ ਉਹਨਾਂ ਜਿੰਨਾ ਪਹਿਲਾਂ ਸੀ ਓਨਾ ਨਹੀਂ ਗਾ। ਲੋਕ ਸਮਝਦਾਰ ਨੇ ਕਾਫੀ।
ਪਰ ਇਹ ਵੀ ਰਿਹਾ ਕਿ ਪਿੰਡ ਦੇ ਵਿੱਚ ਨਹੀਂ ਡਿੱਗਿਆ, ਪਿੰਡ ਤੋਂ ਬਾਹਰ ਹੀ ਡਿੱਗਿਆ ਜੀ।
ਇਹ ਬਹੁਤ ਰੱਬ ਨੇ ਸੱਚੇ ਪਾਤਸ਼ਾਹ ਨੇ ਠੀਕ ਕੀਤਾ ਜਿਹੜਾ ਪਿੰਡੋਂ ਬਾਹਰ ਪਿੰਡ 'ਚ ਜਿਹੜਾ ਜ਼ਿਆਦਾ ਨੁਕਸਾਨ ਹੋਣਾ ਸੀ।
ਤੇ ਤੁਹਾਡਾ ਘਰ ਆਹੀ ਹੈ ਜੀ ਸਾਹਮਣੇ?
ਇਹ ਘਰ ਇਹਨਾਂ ਦਾ ਭਾਜੀ ਹੋਣਾਂ ਦਾ।
ਤੁਹਾਡਾ ਭਾਜੀ ਤੇ ਕਿਵੇਂ ਦਾ ਭਾਜੀ ਸੀਗਾ? ਕਿਉਂਕਿ ਤੁਹਾਡਾ ਤਾਂ ਬਿਲਕੁਲ ਨੇੜੇ ਡਿੱਗਿਆ।
ਜੀ, ਬਹੁਤ ਜ਼ਿਆਦਾ ਜ਼ਬਰਦਸਤ ਬਲਾਸਟ ਹੋਇਆ ਜੀ ਤੇ ਸਾਨੂੰ ਤੇ ਐਉਂ ਲੱਗਾ ਵੀ ਜਿੱਦਾਂ ਅਸੀਂ ਖਤਮ ਹੀ ਹੋ ਗਏ ਆ। ਇੰਨੇ ਜ਼ਬਰਦਸਤ ਸ਼ੀਸ਼ੇ ਬਾਰੀਆਂ, ਬੂਹੇ ਸ਼ੀਸ਼ੇ ਟੁੱਟ ਗਏ ਆ, ਬੂਹੇ ਇੱਕਦਮ ਖੜਾਕਾ ਹੋਇਆ ਵਾ ਤੇ ਇੱਕਦਮ ਹੀ ਪੈਰ ਤੇ ਦੋਵੇਂ ਅਟੈਕ ਹੋਏ ਆ ਤੇ ਬਹੁਤ ਜ਼ਿਆਦਾ ਜ਼ਬਰਦਸਤ ਅਟੈਕ ਆ ਜਿਹੜਾ ਵੀ ਇੱਕ ਵਾਰੀ ਧਰਤੀ ਪੂਰੀ ਉਹਨੇ ਹਿਲਾਤੀ ਹੈ ਤੇ ਸਾਡੇ ਨਗਰ ਦੇ ਵਿੱਚ ਪੂਰਾ ਡਰ ਦਾ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਂਜੀ।
ਤੇ ਪ੍ਰਸ਼ਾਸਨ ਭਾਜੀ ਫਿਰ ਕਿੰਨੇ ਕੁ ਵਜੇ ਪਹੁੰਚਿਆ?
ਪ੍ਰਸ਼ਾਸਨ ਭਾਜੀ ਅੱਧੇ ਪੌਣੇ ਘੰਟੇ 'ਚ ਆ ਗਿਆ ਸੀ।
ਅੱਛਾ।
ਹਾਂਜੀ।
ਤੇ ਭਾਈ ਉਹਦੇ ਕੋਈ ਜੋ ਮਿਸਾਈਲ ਡਿੱਗੀ, ਉਹਦੇ ਕੋਈ ਛਿੱਲਰ ਵਗੈਰਾ ਜੋ ਕੁਝ ਇਸ ਤਰ੍ਹਾਂ ਦਾ?
ਛੋਟੇ ਛੋਟੇ ਪਾਰਟ ਭਾਜੀ ਕੁਛ ਪਏ ਸੀ ਉਹਦੇ ਤੇ ਬਾਕੀ ਦਿਨ ਕੁਛ ਨਹੀਂ ਲੱਭਾ, ਕੁਛ ਮਿੱਟੀ ਦੇ ਵਿੱਚ ਹੀ ਹੈ।
ਤੇ ਭਾਜੀ ਸੀਗਾ ਰਾਤ ਨੂੰ ਅੰਦਾਜ਼ਾ ਜਿਸ ਤਰੀਕੇ ਨਾਲ ਬਾਰਡਰ ਏਰੀਆ ਉੱਤੇ ਲਗਾਤਾਰ ਫਾਇਰਿੰਗ ਹੋ ਰਹੀ ਹੈ, ਡਰੋਨ ਛੱਡੇ ਜਾ ਰਹੇ ਕੋਈ?
ਅੱਗੇ ਤੇ ਸਾਰੇ ਅਸੀਂ ਵੇਂਹਦੇ ਰਹੇ ਹਾਂ ਵੀ ਜਿਹੜਾ ਪਿੱਛੇ ਪਿੱਛੇ ਬਾਰਡਰ ਏਰੀਆ ਤੋਂ ਪਿੱਛੇ ਪਿੱਛੇ ਹੋ ਰਿਹਾ ਸੀ, ਹੁਣ ਤੇ ਸਾਡੇ ਬਿਲਕੁਲ ਸ਼ਿਸ਼ਰਾ ਪਿੰਡ ਦੇ ਨਾਲ ਆ ਕੇ ਤੇ ਅਟੈਕ ਹੋਇਆ ਜੀ, ਘਰਾਂ 'ਚ ਆ ਕੇ ਅਟੈਕ ਹੋ ਗਿਆ ਜੀ। ਹਾਂਜੀ ਹਾਂਜੀ।
ਤੇ ਨੁਕਸਾਨ ਵੀ ਭਾਜੀ ਦਾ ਜੇ ਅੱਗੇ ਵਧੂਗਾ ਤਾਂ ਮੇਰੇ ਹਿਸਾਬ ਨਾਲ ਨੁਕਸਾਨ ਬਹੁਤ ਵੱਡਾ ਪੰਜਾਬ ਦਾ।
ਬਹੁਤ ਜ਼ਿਆਦਾ ਭਾਈ ਨੁਕਸਾਨ ਹੋਏਗਾ ਪਿੰਡ ਦਾ।
ਰੁਕਣੀ ਚਾਹੀਦੀ ਭਾਜੀ ਲੱਗ?
ਬਿਲਕੁਲ ਜੀ, ਬਿਲਕੁਲ ਰੁਕਣੀ ਚਾਹੀਦੀ ਆ। ਕੋਈ ਸਰਕਾਰ ਇਹ ਤੋਂ ਵਧੀਆ ਕਦਮ ਚੁੱਕੇ ਜਾਂ ਕੋਈ ਇਹਦੇ ਹੱਲ ਕਰੇ, ਠੱਲ ਪਾਏ ਇਹਨੂੰ।
ਜੀ ਬਿਲਕੁਲ। ਭਾਜੀ ਤੁਸੀਂ ਵੀ ਇੱਥੇ, ਤੁਹਾਡੇ ਵੀ ਇੱਥੇ ਕੋਲੇ?
ਮੇਰਾ ਸਾਡਾ ਆਪਣੇ ਘਰ ਆ, ਸਾਹਮਣੇ ਦੱਸ ਦਿੰਦੇ ਆ।
ਹਾਂਜੀ, ਇਹ ਨਾ ਦੱਸਿਆ ਜਿਵੇਂ ਤੁਹਾਨੂੰ ਭਾਜੀ ਹੋਣਾ ਨੇ ਵੀ ਤਕਰੀਬਨ 5 ਪੌਣੇ 5 ਵਜੇ ਇਹ ਹੋਈ ਵਾਰਦਾਤ ਹੋਈ ਆ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵਾਂ ਕਿ ਜਿਵੇਂ ਕਿ ਇੱਕ ਪੰਜਾਬ ਨੂੰ ਟਾਰਗੇਟ ਬਣਾਇਆ ਜਾਂਦਾ ਹੈ, ਹੋਰ ਵੀ ਸਟੇਟਾਂ ਹੈਗੀਆਂ ਨੇ ਲਾਗੇ, ਉਹਨਾਂ ਦਾ ਮਤਲਬ ਕੋਈ ਨਿਸ਼ਾਨਾ ਨਹੀਂ। ਜੇ ਜਿੱਦਾਂ ਲਾਈਟ ਆਫ ਕੀਤੀ ਜੀ ਪੰਜਾਬ 'ਚ, ਜੇ ਇਹ ਧਮਾਕੇ ਹੋ ਰਹੇ ਪੰਜਾਬ 'ਚ ਹੋ ਰਹੇ ਨੇ, ਇਹ ਬੇਨਤੀ ਮੇਰੀ ਇਹ ਦੋਵਾਂ ਆਪਣੇ ਮੁਲਕਾਂ ਦੀ ਲੀਡਰਾਂ ਨੂੰ ਵਾ ਕਿ ਇਹ ਕੰਮ ਨਾ ਕੀਤਾ ਜਾਵੇ। ਜਿਹੜੀ ਹਾਂਜੀ ਹਾਂਜੀ, ਜਿਹੜੀ ਬਿਲਕੁਲ ਜੀ, ਆਮ ਜਨਤਾ ਨਹੀਂ ਚਾਹੁੰਦੀ ਕਿ ਇਹ ਜੰਗ ਹੋਵੇ, ਠੀਕ ਆ।
ਜੰਗ ਰੁਕਣੀ ਜ਼ਰੂਰੀ ਹੈ। ਆਮ ਲੋਕਾਂ ਦਾ ਤਾਂ ਵੱਡਾ ਨੁਕਸਾਨ ਹੈ ਜੀ।
ਇਹ ਲੀਡਰ ਜਿਹੜੇ ਨੇ ਆਪੋ ਆਪਣੀ ਥਾਂ ਬਿਲਕੁਲ ਸੇਫ ਨੇ, ਮਰਨਾ ਤੇ ਆਮ ਜਨਤਾ ਨੇ ਮਰਨਾ। ਜੇ ਵੇਖੋ ਆ ਕਿੰਨੀ ਕੁ ਦੂਰੀ ਆ ਘਰ ਦੇ ਉੱਤੋਂ, ਜੇ ਇੱਥੇ ਹੁੰਦਾ ਤੇ ਕਿੰਨਾ ਨੁਕਸਾਨ ਹੋਣਾ ਸੀ। ਤੇ ਬੇਨਤੀ ਇਹੀ ਆ ਵੀ ਇਹਨੂੰ ਰੋਕਿਆ ਜਾਵੇ।
ਰੋਕਿਆ ਜਾਵੇ। ਭਾਜੀ, ਪਰਿਵਾਰ ਵਿੱਚ ਕਿਹੋ ਜਿਹੇ ਹਾਲਾਤ ਸੀਗੇ ਜਿਸ ਵੇਲੇ ਇਹ ਡਿੱਗਦੀ ਹੈ?
ਭਾਜੀ ਬੱਚੇ ਬਹੁਤ ਜ਼ਿਆਦਾ ਡਰ ਚੁੱਕੇ ਸੀ, ਪੂਰੇ ਸਹਿਮ ਗਏ ਸੀ ਬੱਚੇ, ਬਿਲਕੁਲ ਹੀ ਚੀਕਾਂ ਮਾਰਨ ਲੱਗ ਪਏ ਤੇ ਪੂਰੇ ਪਰਿਵਾਰ ਹੀ ਸਾਰਾ ਡਰ ਚੁੱਕਾ ਸੀ ਜਿੱਡਾ ਤਗੜਾ ਬਲਾਸਟ ਹੋਇਆ। ਹਾਂਜੀ ਹਾਂਜੀ, ਤੇ ਐਉਂ ਸਾਨੂੰ ਤੇ ਐਉਂ ਮਹਿਸੂਸ ਹੋਇਆ ਵੀ ਜਿੱਦਾਂ ਸਾਡੇ ਘਰ ਦੇ ਉੱਤੇ ਡਿੱਗ ਗਿਆ ਕੁਛ, ਸਾਨੂੰ ਇਸ ਦਾ ਇੱਦਾਂ ਦਾ।
ਤੇ ਖਿੜਕੀਆਂ ਵੀ ਹਿੱਲੀਆਂ ਵਗੈਰਾ ਬਾਈ?
ਬਿਲਕੁਲ ਜੀ, ਖਿੜਕੀਆਂ ਹਿੱਲੀਆਂ, ਸ਼ੀਸ਼ੇ ਵੀ ਟੁੱਟੇ ਹੋਏ ਸੀ ਤੇ ਅਸੀਂ ਤਾਂ ਚਲੋ ਨੀਚੇ ਸੁੱਤੇ ਹਾਂ ਤੇ ਐਉਂ ਸੀ ਵੀ ਪੂਰੀ ਧਰਤੀ ਹਿੱਲ ਗਈ ਹੈ, ਐਡਾ ਤਗੜਾ ਬਲਾਸਟ ਹੋਇਆ। ਹਾਂਜੀ
ਇਹ ਵੀ ਕਿਹਾ ਜਾਂਦਾ ਕਿ ਚਲੋ ਥੱਲੇ ਬੰਦਾ ਲੰਬਾ ਪੈ ਕੇ ਬਚ ਜਾਊਗਾ, ਇੱਦਾਂ ਹਦਾਇਤਾਂ ਦਿੱਤੀਆਂ ਨੇ, ਪਰ ਮੇਰੇ ਹਿਸਾਬ ਨਾਲ ਜਿਸ ਹਿਸਾਬ ਦਾ ਮਜਾਇਲ ਡਿੱਗੀ ਆ, ਬਚਣ ਦਾ ਤਾਂ ਚਾਂਸ ਹੀ ਹੈ ਨਹੀਂ ਕੋਈ।
ਹਾਂਜੀ ਹਾਂਜੀ ਹਾਂਜੀ, ਜਿੱਡਾ ਵੀਰ ਜੀ ਬਲਾਸਟ ਹੋਇਆ, ਮੰਨ ਲਓ ਕਿਸੇ ਦੀ ਕੋਠੀ ਦੇ ਉੱਤੇ ਡਿੱਗ ਜਾਏਗਾ ਤਾਂ ਉਹ ਕਿੱਥੋਂ ਬਚ ਜਾਏਗਾ। ਹਾਂਜੀ।
ਜੀ ਬਿਲਕੁਲ। ਤਾਂ ਇਹ ਛਿਛਰਾ ਪਿੰਡ ਦੇ ਲੋਕ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਜਿਹੜੇ ਸ਼ੀਸ਼ੇ ਉਹ ਬਿਲਕੁਲ ਟੁੱਟੇ ਹੋਏ ਨੇ ਕਿਉਂਕਿ ਬਲਾਸਟ ਜਿਹੜਾ ਘਰ ਦੇ ਬਿਲਕੁਲ ਕੋਲ ਹੋਇਆ ਤੇ ਇੱਕ ਉੱਧਰ ਘਰ ਆ ਜਿਹੜਾ ਬਿਲਕੁਲ ਉਸ ਦਾ ਤਾਰੇ ਸਾਰੇ ਜਿਹੜੇ ਆ ਖਿੜਕੀਆਂ ਕ੍ਰੈਸ਼ ਹੋਈਆਂ ਨੇ ਤੇ ਇੱਥੇ ਦਾ ਬਿਲਕੁਲ ਜਿਹੜੇ ਥੋੜ੍ਹੇ ਬਹੁਤੇ ਸ਼ੀਸ਼ੇ ਜਿਹੜੇ ਆ ਟੁੱਟੇ ਨੇ, ਪਰ ਡਰ ਦਾ ਸਹਿਮ ਦਾ ਮਾਹੌਲ ਪੂਰੇ ਪਿੰਡ ਵਾਸੀਆਂ ਦੇ ਵਿੱਚ ਹੈ ਕਿ ਇੱਥੇ ਹੋਰ ਵੀ ਲੋਕ ਬੈਠੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਆਹੀ ਪਿੰਡ ਹੈ ਜੀ ਆਪਣਾ?
ਹਾਂ, ਮੇਰਾ ਪਿੰਡ ਭੈਣੀ ਮੀਆਂ ਖਾਂ ਜੀ।
ਜੀ ਬਿਲਕੁਲ ਜੀ। ਜਿਸ ਤਰੀਕੇ ਨਾਲ ਪਹਿਲਾਂ ਦੇਖਿਆ ਜਾਵੇ ਤਾਂ 65 71 ਦੀ ਜੰਗ ਵੀ ਹੋਈ ਹੈ, ਤੁਹਾਡੀ ਉਮਰ ਕਾਫੀ ਲੱਗਦੀ ਕਿਉਂਕਿ 99 ਵਾਲਾ।
ਮੈਂ ਸਨ 71 ਦੀ ਲੜਾਈ ਵੀ ਲੜੀ, ਬੰਗਲਾਦੇਸ਼ ਦੀ ਲੜਾਈ ਲੜੀ ਆ, ਉਹਦੇ ਬਾਅਦ 1987 ਸ੍ਰੀਲੰਕਾ 'ਚ ਵੀ ਲੜਾਈ ਲੜੀ ਆ। ਇਹ ਲੜਾਈਆਂ ਵੇਖ ਵੇਖ ਕੇ ਤੇ ਮੈਂ ਥੋੜ੍ਹਾ ਪਰੇਸ਼ਾਨ ਵੀ ਹੋ ਜਾਂਦਾ ਕੋਈ, ਕਿਉਂਕਿ ਪੰਜਾਬ ਦੇ ਵਿੱਚ 55 ਸਾਲ ਹੋ ਗਿਆ ਲੜਾਈ ਲੱਗੀ ਨੂੰ। ਉਹਦੇ 'ਚ ਆਮ ਜਿਹੜੀ ਜਨਤਾ ਇਹਨਾਂ ਨੂੰ ਨਹੀਂ ਪਤਾ, ਜਦੋਂ ਬਲੈਕ ਆਊਟ ਕਰਨੀ ਚਾਹੀਦੀ, ਲਾਈਟ ਬੁਝਾ ਦਿਓ। ਆਮ ਜਿਹੜੇ ਬੱਚੇ ਆ ਨਾ ਛੋਟੇ 18, 20, 25, 40 ਸਾਲ ਦੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਲਾਈਟ ਜਗਾਵਾਂਗੇ ਤੇ ਨੁਕਸਾਨ ਹੋਵਾਂਗੇ। ਹੁਣ ਜਿਹੜੀਆਂ ਮਜਾਲਾਂ ਆ ਗਈਆਂ ਇਹ ਨੈਵੀਗੇਸ਼ਨ ਵਾਲੀਆਂ, ਜਿੱਦਾਂ ਗੱਡੀ 'ਚ ਨੈਵੀਗੇਸ਼ਨ ਲੱਗਦਾ ਨਾ, ਉਹਨੂੰ ਫਿੱਟ ਕਰ ਦੇਣਾ ਤੇ ਉਹਨੂੰ ਉਸੇ ਏਰੀਏ 'ਚ ਲੈ ਜਾਣਾ, ਉਹ ਜਿੱਥੇ ਲਾਈਟ ਹੋ ਗਈ ਉੱਥੇ ਹੀ ਮਜਾਲ ਜਾਣੀ ਹੈ। ਤਾਂ ਬਹੁਤ ਮਾੜਾ ਵੈਸੇ, ਲੜਾਈ ਨਹੀਂ ਲੱਗਣੀ ਚਾਹੀਦੀ ਕਿਉਂਕਿ ਇਹਦੇ 'ਚ ਵੇਖੋ ਪੰਜਾਬ ਦਾ ਜ਼ਿਆਦਾ ਨੁਕਸਾਨ ਹੋਣਾ।
ਪਹਿਲਾਂ ਵਾਲਾ ਸਮਾਂ ਵੀ ਨਹੀਂ ਰਿਹਾ, ਪਹਿਲਾਂ ਬਾਰਡਰਾਂ ਤੱਕ ਲੜਾਈ ਸੀਮਤ ਹੁੰਦੀ ਸੀ, ਹੁਣ ਤਾਂ ਕੰਪਿਊਟਰ
ਹੁਣ ਵੇਖੋ ਮਜਾਲਾਂ ਦੇ ਬਾਰਡਰਾਂ ਤੋਂ ਹੁਣ ਤਾਂ ਲੜਾਈ ਦਾ ਮਤਲਬ ਹੀ ਕੋਈ ਨਹੀਂ। ਤੇ ਹੁਣ ਵੇਖੋ ਗੰਨਾਂ ਨੇ, ਤੋਪਾਂ ਲੱਗੀਆਂ ਨੇ ਸਾਡੀਆਂ ਉੱਥੇ ਆਰਟੀ ਤੇ, ਉਹਦਾ ਜ਼ਿਆਦਾ ਜ਼ਿਆਦਾ 30 ਜਾਂ 32 ਕਿਲੋਮੀਟਰ ਰੇਂਜ ਆ। ਇਹ ਰੇਂਜ ਜਿਹੜਾ ਪਾਕਿਸਤਾਨ ਜਿਹੜੇ ਬਾਰਡਰ ਤੋਂ ਮਜਾਲਾਂ ਚੱਲੀਆਂ ਨੇ, ਇਹ ਕੋਈ ਬਾਰਡਰ ਤੋਂ ਨਹੀਂ ਚੱਲੀਆਂ, ਪਿੱਛੋਂ 200 300 ਕਿਲੋਮੀਟਰ ਪਿੱਛੋਂ ਚੱਲਦੀਆਂ, ਜਾਂ ਰੇਂਜ ਹੁੰਦਾ 400 500 1000 ਕਿਲੋਮੀਟਰ, 2000 ਕਿਲੋਮੀਟਰ, 3000 ਕਿਲੋਮੀਟਰ, ਹਾਂ 4-4 ਹਜ਼ਾਰ ਕਿਲੋਮੀਟਰ, 5000 ਕਿਲੋਮੀਟਰ ਰੇਂਜ ਤੱਕ ਮਜਾਲਾਂ ਨੇ।
ਇੰਨੀ ਜ਼ਿਆਦਾ ਵੀ ਹੁੰਦਾ ਜੀ।
ਹਾਂਜੀ, 4000 ਕਿਲੋਮੀਟਰ। ਤਾਂ ਆਮ ਜਨਤਾ ਨੂੰ ਇਹਦੀ ਸੇਫਟੀ ਰੱਖਣੀ ਚਾਹੀਦੀ ਹੈ। ਮੈਂ ਤਾਂ ਇਹੋ ਕਹਿੰਦਾ ਕਿ ਮੈਂ ਤਾਂ ਲੜਾਈਆਂ ਵੇਖੀਆਂ ਨੇ, ਕਈ ਤਜਰਬੇ ਨੇ, ਲੜਾਈਆਂ ਖੁਦ ਲੜੀਆਂ ਨੇ। ਇਸ ਕਰਕੇ ਪ੍ਰੋਟੈਕਸ਼ਨ ਰੱਖਣੀ ਚਾਹੀਦੀ, ਖਾਸ ਕਰਕੇ ਜਿਹੜੇ ਰਾਤ ਨੂੰ ਸ਼ਾਮ ਨੂੰ ਲਾਈਟ ਆਫ ਕਰ ਦਿਓ, ਨਾ ਜਗਾਓ। ਬੱਚੇ ਮੰਨਦੇ ਨਹੀਂ ਕਿ ਇੱਕ ਬੰਦੇ ਦੀ ਵਜ੍ਹਾ ਕਰਕੇ ਕਾਫੀ ਨੁਕਸਾਨ ਹੋ ਸਕਦਾ। ਇਹ ਹੁਣ ਜਿਹੜੀ ਮਿਜ਼ਾਈਲ ਡਿੱਗੀ ਆ, ਅਗਰ ਇਹ 400 ਮੀਟਰ ਗਾਂਹ ਡਿੱਗ ਪੈਂਦੀ ਤੇ ਉਹ ਘਰਾਂ ਦਾ ਨੁਕਸਾਨ ਸੀ, ਇਹੋ 200 ਮੀਟਰ ਰਾਈਟ ਨੂੰ ਡਿੱਗ ਪੈਂਦੀ ਤੇ ਘਰਾਂ ਦਾ ਨੁਕਸਾਨ ਸੀਗਾ। ਇੱਦਾਂ ਜਿਹੜੀਆਂ ਪਰਲੇ ਪਾਸੇ ਦੋ ਮਿਜ਼ਾਈਲਾਂ ਡਿੱਗੀਆਂ ਨੇ ਭੈਣੀ ਮੀਆਂ ਖਾਂ ਦੀ ਏਰੀਆ 'ਚ, ਇਹੋ ਮਿਜ਼ਾਈਲਾਂ 500 ਮੀਟਰ ਸਾਹਮਣੇ ਡੇਰੇ ਆ, ਉਹਨਾਂ ਡਿੱਗਦੇ ਕਿੰਨਾ ਨੁਕਸਾਨ ਹੋ ਜਾਣਾ ਸੀਗਾ। ਤੇ ਮੈਨੂੰ ਇਹ ਵੀ ਮਤਲਬ ਕਿਉਂਕਿ ਜਿਹੜਾ ਇਹਨਾਂ ਨੇ ਹੁਣ ਟਾਰਗੇਟ ਫਿਕਸ ਕਰ ਲਿਆ, ਇਹ ਜਦੋਂ ਟਾਰਗੇਟ ਫਿਕਸ ਕਰ ਲੈਂਦੇ, ਉਹਨਾਂ ਔਨ ਲੋਕੇਸ਼ਨ ਕੱਢ ਲੈਣੀ। ਜਿਹੜੇ ਸਾਡੇ ਬਣਾਉਂਦੇ ਆ ਨਾ ਵੀਡੀਓ ਸ਼ੀਡੀਓ, ਇਹ ਉਸੇ ਟਾਈਮ ਪਾਕਿਸਤਾਨ ਨੂੰ ਪਤਾ ਲੱਗ ਜਾਣਾ ਵੀ ਇਹ ਕਿਹੜੀ ਲੋਕੇਸ਼ਨ 'ਚ ਡਿੱਗਾ ਜਾਂ ਆਪਣਾ ਬੰਬ ਕਿਹੜੀ ਏਰੀਆ 'ਚ ਤੇ ਕਿੱਥੇ ਡਿੱਗਣਾ। ਹੁਣ ਅਗਲਾ ਜਿਹੜਾ ਅਸੀਂ ਤਿਆਰੀ ਆ, ਉਹ ਸੱਜੇ ਕਰਨੀ ਜਾਂ ਖੱਬੇ ਕਰਨੀ, ਅੱਗੇ ਕਰਨੀ ਜਾਂ ਪਿੱਛੇ ਕਰਨੀ, ਉਹ ਸਰਚ ਕਰਦੇ ਆ। ਤੇ ਇਸ ਕਰਕੇ ਮੇਰੀ ਤੇ ਇਹ ਹੀ ਆ ਕਿਸਮਤ ਆ ਵੀ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਿਹੜੇ ਘੱਟ ਤੋਂ ਘੱਟ ਜਿਹੜੇ ਬਾਹਰ ਬੰਦੇ ਨਿਕਲਣ, ਨਾ ਬਾਹਰੋਂ ਬਾਹਰ ਫਿਰਨ ਔਰ ਆਪਣੀ ਪ੍ਰੋਟੈਕਸ਼ਨ ਰੱਖਣ।
ਜੰਗਾਂ ਤੁਸੀਂ ਪਹਿਲਾਂ ਵੀ ਦੇਖੀਆਂ ਤੇ ਹੁਣ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ ਜਾਂ ਲੱਗੀ ਆ, ਤਾਂ ਤੁਸੀਂ ਕੀ ਚਾਹੁੰਦੇ ਹੋ, ਪੰਜਾਬੀ ਕੀ ਚਾਹੁੰਦੇ?
ਇਹ ਪੰਜਾਬੀ ਮੈਂ ਤਾਂ ਇਹ ਕਹਿਣਾ ਵੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਜਿਹੜੀ ਜੰਗ ਆ ਬਹੁਤ ਖਤਰਨਾਕ, ਆਮ ਲੋਕਾਂ ਨੂੰ ਨਹੀਂ ਇਹਦੇ ਬਾਰੇ ਪਤਾ। ਕੋਈ ਪਹਿਲੇ ਜਿਹੜੀ ਜੰਗਾਂ ਹੁੰਦੀਆਂ, ਜਹਾਜ਼ ਆ ਗਿਆ ਚਲਾ ਗਿਆ, ਤੋਪਾਂ ਦੇ ਫਾਇਰ ਹੁੰਦੇ, ਟੈਂਕਾਂ ਦੇ ਫਾਇਰ ਹੁੰਦੇ, ਛੋਟੀ ਛੋਟੀਆਂ ਰਾਕਟ ਦੇ। ਹੁਣ ਜਿਹੜੀਆਂ ਇਹ ਮਿਜ਼ਾਈਲਾਂ ਚੱਲ ਗਈਆਂ, ਬਹੁਤ ਖਤਰਨਾਕ ਨੇ। ਇਹ ਮਿਜ਼ਾਈਲਾਂ ਚੱਲਣ ਨਾਲ ਹੋ ਸਕਦਾ 5-10 ਦਿਨ ਨੂੰ ਐਟਮ ਬੰਬ ਚੱਲ ਸਕਦੇ ਆ, ਜਿਹਦੇ 'ਚ ਕਿ ਦੁਨੀਆ ਭਸਮ ਹੋ ਜਾਏਗੀ। 100 ਪਿੱਛੇ ਜਿਹੜੇ 25 ਜਾਂ 40 ਬੰਦੇ ਮਰਨਗੇ। ਇਹਦਾ ਬਚਾਅ ਇਹੋ ਹੀ ਆ ਵੀ ਜਦੋਂ ਐਟਮ ਬੰਬ ਦੀ ਕੋਈ ਸ਼ੁਰੂਆਤ ਹੋ ਜਾਂਦੀ ਹੈ, ਲੰਮਾ ਬੰਦੇ ਨੂੰ ਲੰਮਾ ਪੈ ਜਾਣਾ ਚਾਹੀਦਾ, ਹੱਥ ਨਾਲ ਮਿੱਟੀ ਪੁੱਟ ਕੇ ਤੇ ਉਹ ਆਪਣਾ ਮੂੰਹ ਜਿਹੜਾ ਨਾ ਜ਼ਮੀਨ ਵਾਲੇ ਪਾਸੇ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜਾ ਐਟਮ ਬੰਬ ਦੀ ਸ਼ਕਤੀ ਹੁੰਦੀ ਹੈ ਉਹ ਫੁੱਟ 1.5 ਫੁੱਟ ਜ਼ਮੀਨ ਤੇ ਤਾਂ ਹੁੰਦੀ ਹੈ। ਇਹ ਆਪਣਾ ਬਚਾਓ ਐਟਮ ਬੰਬ ਦਾ, ਕਿਉਂਕਿ ਜੇ ਹਾਂ, ਪਰਮਾਣੂ ਬੰਬ, ਪਰਮਾਣੂ ਬੰਬ, ਹਾਂਜੀ ਹਾਂਜੀ।
ਪਰਮਾਣੂ ਬੰਬ ਚੱਲਦਾ।
ਕੋਈ ਛੋਟੇ ਹੁੰਦੇ ਆ, ਵੱਡੇ ਹੁੰਦੇ ਆ, ਇਸ ਕਰਕੇ।
ਪਾਕਿਸਤਾਨ ਦਾ ਵੈਸੇ ਕਰਕੇ ਉਹ ਤਾਂ ਐਂਡ ਆਫ ਦਾ ਤਾਂ ਉਹ ਵੀ ਚਲਾ ਸਕਦਾ।
ਵੇਖੋ ਜੀ, ਇੱਕ ਮੈਂ ਦੱਸਦਾ, ਇਹ ਨਹੀਂ ਆਪਾਂ ਉਹਨੂੰ ਮਾੜਾ ਕਹੀਏ, ਉਹਦੇ ਕੋਲ ਵੀ ਐਟਮ ਬੰਬ ਹੈਗੇ ਆ, ਉਹਨਾਂ ਦੀ ਫੌਜ ਬਹੁਤ
ਮੈਂ ਉਹੀ ਗੱਲ ਕਰ ਰਿਹਾ ਕਿ ਉਹ ਇਕਨੋਮਿਕਲੀ ਬਹੁਤ ਡਾਊਨ ਹੈਗਾ ਆ ਤੇ ਐਂਡ ਆਫ ਦਾ ਵੇ ਤਾਂ ਉਹਦੇ ਕੋਲ ਪਰਮਾਣੂ ਬੰਬ ਆ, ਫਿਰ ਉਹੀ ਚਲਾ ਦੂਗਾ ਉਹ।
ਲੇਕਿਨ ਉਹ ਚਲਾ ਦੂ, ਸਾਡੇ ਕੋਲ ਵੀ ਹੈਗੇ, ਫਿਰ ਨਸ਼ਟ ਹੀ ਹੋ ਗਏ ਆਪਾਂ ਦੋਨੇ ਮੁਲਕ ਖਤਮ ਹੋ ਗਿਆ ਆਪਣਾ। ਹਾਂਜੀ, ਬੜਾ ਮੁਸ਼ਕਲ ਹੋ ਜਾਂਦਾ। ਇਹਦੇ ਕਰਕੇ ਵੀ ਜੰਗ ਨਹੀਂ ਲੱਗਣੀ ਚਾਹੀਦੀ, ਕਿਉਂ ਅਸੀਂ ਤੇ ਜੰਗਾਂ ਲੜੀਆਂ ਨੇ ਤੇ ਮੈਂ ਜਿਹਦੇ 'ਚ ਤਿੰਨ ਜੰਗਾਂ ਖੁਦ ਲੜ ਚੁੱਕਿਆ। ਸਤਿ ਸ਼੍ਰੀ ਅਕਾਲ।
ਸੋ ਇਹ ਪਿੰਡ ਦੇ ਜਿਹੜੇ ਸ਼ਿਸ਼ਰਾ ਪਿੰਡ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਜਿਹੜੀ ਕੀਤੀ, ਬਹੁਤ ਲੋਕ ਇੱਥੇ ਇਕੱਠੇ ਹੋਏ ਨੇ। ਜਿਸ ਤਰੀਕੇ ਦੇ ਨਾਲ ਬੰਬਾਰੀ ਹੋਈ, ਜਿਸ ਤਰੀਕੇ ਦੇ ਨਾਲ ਮਿਸਾਈਲਾਂ ਡਿੱਗੀਆਂ, ਤਾਂ ਉਸ ਦੇ ਨਾਲ ਪਿੰਡ ਵਾਲਿਆਂ ਦੇ ਵਿੱਚ ਇੱਕ ਡਰ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਇੱਥੇ ਪਹੁੰਚ ਰਿਹਾ ਹੈਗਾ, ਪਰ ਪਿੰਡ ਵਾਲਿਆਂ ਵੱਲੋਂ ਇਹ ਵੀ ਅਪੀਲ ਹੈ ਕਿ ਜੰਗ ਰੋਕਣੀ ਚਾਹੀਦੀ, ਕਿਸੇ ਨਾ ਕਿਸੇ ਤਰੀਕੇ ਬਹਿ ਕੇ ਇਸ ਮਸਲੇ ਨੂੰ ਸੌਰਟ ਆਊਟ ਕੀਤਾ ਜਾਵੇ, ਇਸ ਨੂੰ ਰੋਕਿਆ ਜਾਵੇ, ਨਹੀਂ ਤਾਂ ਇਸ ਦੇ ਨਤੀਜੇ ਬਹੁਤ ਹੀ ਖਤਰਨਾਕ ਹੋ ਸਕਦੇ ਨੇ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro punjab tv, ਪਿੰਡ ਸ਼ਿਸ਼ਰਾ, ਦਸੂਹਾ।